Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਜੈਕਾਰਾ ਭੋਲੇ ਭੰਡਾਰੀ ਜੀ ਦਾ। ਦਰਬਾਰ ਕੀ ਜੈ, ਦਰਬਾਰ ਕੀ ਜੈ, ਦਰਬਾਰ ਕੀ ਜੈ, ਮਾਤ ਪਿਆਰ ਕੀ ਜੈ, ਸੱਚੀ ਸਰਕਾਰ ਕੀ ਜੈ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਭੋਲੇ ਸ਼ੰਕਰ ਜੀ।
ਜੈਕਾਰਾ ਭੋਲੇ ਭੰਡਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜਿਹੜੀ ਅੱਜ ਸ਼ਿਵਰਾਤਰੀ ਮਨਾਈ ਜਾ ਰਹੀ ਤੁਹਾਡੇ ਮੰਦਿਰ ਵੱਲੋਂ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਦੀਪ ਦੇਵਾ ਜੀ, ਸ਼ਿਵ ਮੰਦਰ ਕੋਟ ਖਾਲਸਾ, ਗੁਰੂ ਰਾਮਦਾਸ ਨਗਰ ਕਲੋਨੀ ਦੇ ਵਿੱਚੋਂ ਆਪਣੀ ਕਲੋਨੀ ਔਰ ਨਗਰ ਵਾਸੀਆਂ ਨੂੰ ਔਰ ਸਭਾ ਨੂੰ ਇਹ ਉਦੇਸ਼ ਦਿੰਦੀ ਹਾਂ ਕਿ ਜਿਸ ਤਰ੍ਹਾਂ ਭੋਲੇ ਭੰਡਾਰੀ ਜੀ ਦਾ ਇਹ ਦਿਹਾੜਾ ਬੜੀ ਧੂਮ ਧਾਮ ਦੇ ਨਾਲ ਮਨਾਉਂਦੇ ਆ, ਜਨਮ ਅਸ਼ਟਮੀ ਮਨਾਉਂਦੇ ਕ੍ਰਿਸ਼ਨ ਜੀ ਦੀ, ਨਰਾਤਿਆਂ ਦੇ ਤਿਉਹਾਰ ਮਨਾਉਂਦੇ ਆ ਅਤੇ ਭਗਵਤ ਕਥਾ ਕਰਵਾਈ ਜਾਂਦੀ, ਹੋਰ ਵੀ ਬਹੁਤ ਜ਼ਿਆਦਾ ਹੀ ਤਿਉਹਾਰ ਮਨਾਏ ਜਾਂਦੇ ਔਰ ਇਸੇ ਤਰ੍ਹਾਂ ਹੀ ਇਹ ਸਾਰੇ ਤਿਉਹਾਰ ਮਿਲ ਜੁਲ ਕੇ ਹੀ ਕਰਵਾਇਆ ਕਰਨ ਤਾਂ ਕਿ ਭੋਲੇਨਾਥ, ਕ੍ਰਿਸ਼ਨ ਭਗਵਾਨ ਔਰ ਸਮਸਤ ਦੇਵੀ ਦੇਵਤਾ ਇਹਨਾਂ ਨੂੰ ਆਸ਼ੀਰਵਾਦ ਦੇਣ ਔਰ ਇਹਨਾਂ ਨੂੰ ਇੰਨੀ ਕੀ ਤੰਦਰੁਸਤੀ ਦੇਣ ਕਿ ਸਾਰੇ ਹੀ ਤਿਉਹਾਰ ਇਹ ਮਨ ਮਿਲ ਜੁਲ ਕੇ ਮਨਾਇਆ ਕਰਨ।
ਕੀ ਸੁਨੇਹਾ ਦੇਣਾ ਚਾਹੁੰਦੇ ਇਲਾਕਾ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸਤੇ ਕੀ, ਅਸੀਂ ਪੂਰੇ ਵਰਲਡ ਵਾਸਤੇ ਸੁਨੇਹਾ ਦਿੰਦੇ ਹਾਂ ਕਿ ਸਨਾਤਨ ਧਰਮ ਨੂੰ ਦਿਲੋਂ ਅਪਣਾਉਣ ਔਰ ਸਨਾਤਨ ਧਰਮ ਦੀ ਰੱਖਿਆ ਕਰਨ ਔਰ ਦਿਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਭੇਦ ਭਾਵ ਨਾ ਰੱਖਿਆ ਜਾਵੇ, ਕਿਉਂਕਿ ਕੋਈ ਭੇਦ ਭਾਵ ਦੇ ਨਾਲ ਮਨ ਨੂੰ ਨਾ ਸ਼ਾਂਤੀ ਮਿਲਦੀ ਹੈ ਤੇ ਔਰ ਨਾ ਸ਼ਾਂਤੀ ਹੋਵੇਗੀ। ਜਦੋਂ ਹੀ ਕੋਈ ਭੇਦ ਭਾਵ ਹੋਏਗਾ, ਉਦੋਂ ਕੋਈ ਸ਼ਾਂਤੀ ਨਹੀਂ ਮਿਲੇਗੀ ਔਰ ਨਾ ਹੀ ਅਸੀਂ ਕਿਸੇ ਦੇਵੀ ਦੇਵਤੇ ਨੂੰ ਪੂਜ ਸਕਦੇ ਹਾਂ। ਸਭ ਤੋਂ ਪਹਿਲਾਂ ਮਨ ਇਕਾਗਰਚਿਤ ਹੋਣਾ ਚਾਹੀਦਾ, ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਜਦੋਂ ਭੇਦਭਾਵ ਹੋਏਗਾ, ਉੱਥੇ ਕੋਈ ਵੀ ਕੰਮ ਸੰਪੂਰਨ ਨਹੀਂ ਹੁੰਦਾ ਹੈ। ਧੰਨਵਾਦ।
ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮਹਾਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਮੈਂ ਕ੍ਰਿਸ਼ਨ ਕੁਮਾਰ ਸ਼ਰਮਾ ਆਪਣੀ ਏਕਤਾ ਸਭਾ ਸ਼ਿਵ ਮੰਦਰ ਵੈਲਫੇਅਰ ਸੁਸਾਇਟੀ ਵੱਲੋਂ ਪ੍ਰਧਾਨ ਦੇ ਨਾਤੇ ਇੱਥੇ ਕਾਰਿਆ ਕਰਦਾ ਔਰ ਅਸੀਂ ਸਾਰੀ ਸੰਗਤ ਨੂੰ ਔਰ ਇਸ ਆਪਣੇ ਕੋਟ ਖਾਲਸਾ ਇਲਾਕੇ ਸਾਰੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅਸੀਂ ਸ਼ੁਭ ਅਵਸਰ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਜਿਹੜੇ ਬੜੇ ਪਿਆਰ ਨਾਲ ਸ਼ਿਵਰਾਤਰੀ ਮਨਾ ਰਹੇ ਆ ਔਰ ਸ਼ਿਵਰਾਤਰੀ ਹਰ ਹਰ ਸਾਲ ਇਹ ਇਸ ਤਰ੍ਹਾਂ ਮਨਾਉਂਦੇ ਆ ਔਰ ਬੜੇ ਪਿਆਰ ਨਾਲ ਸਾਰੇ ਲੋਕੀ ਮਨਾਉਂਦੇ ਆ। ਇਹ ਇਲਾਕਾ ਕੋਟ ਖਾਲਸਾ ਹੈ, ਗੁਰੂ ਰਾਮਦਾਸ ਨਗਰ, ਕੋਟ ਖਾਲਸਾ ਨਹੀਂ, ਗੁਰੂ ਰਾਮਦਾਸ ਨਗਰ ਪੈਂਦਾ ਇਲਾਕਾ। ਮੰਦਰ ਨਾ ਸ਼ਿਵ ਮੰਦਿਰ ਹੈਗਾ ਹੈ, ਏਕਤਾ ਸਭਾ ਸ਼ਿਵ ਮੰਦਿਰ ਵੈਲਫੇਅਰ ਸੁਸਾਇਟੀ ਵੱਲੋਂ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇਹ ਧੰਨ ਕਰਦੇ ਆ।
ਅਸੀਂ ਏਕਤਾ ਸਭਾ ਸ਼ਿਵ ਮੰਦਰ ਵੈਲਫੇਅਰ ਸੁਸਾਇਟੀ ਵੱਲੋਂ ਆ ਪੱਤਰਕਾਰ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਸਾਡੀ ਕਵਰੇਜ ਕਰਨ ਦੇ ਨੇ। ਬਹੁਤ ਬਹੁਤ ਸ਼ੁਕਰੀਆ ਕਰਦੇ ਇਹਨਾਂ ਦਾ। ਤੇ ਅਸੀਂ ਕੋਟ ਖਾਲਸਾ ਵਿੱਚ ਇਹ ਸਾਡਾ ਇੱਕ ਮੰਦਰ ਹੈਗਾ ਵਾ, ਜਿਹੜਾ ਅਸੀਂ ਸ਼ਿਵਰਾਤਰੀ ਤੇ ਜਨਮ ਅਸ਼ਟਮੀ ਬਹੁਤ ਧੂਮਧਾਮ ਨਾਲ ਮਨਾਉਂਦੇ ਹਾਂ ਅਤੇ ਮਤਲਬ ਸਾਰੇ ਲੰਗਰ ਵਗੈਰਾ ਸਭ ਕੁਝ ਅਸੀਂ ਬੜੇ ਵਧੀਆ ਕਰਦੇ ਹਾਂ। ਅੱਜ ਪ੍ਰਭੂ ਦੀ ਕਿਰਪਾ ਨਾਲ ਇਹ ਮੰਦਰ ਨੂੰ ਬਹੁਤ ਵਧੀਆ ਹੋ ਗਿਆ ਵਾ। ਅਸੀਂ ਕੋਟ ਖਾਲਸਾ ਸ਼ਿਵ ਮੰਦਰ ਵੈਲਫੇਅਰ ਸੁਸਾਇਟੀ ਤੇ ਗੁਰੂ ਨਾਨਕ ਅਹ ਕਿਹੜੇ ਆਪਣਾ
ਗੁਰੂ ਰਾਮਦਾਸ ਨਗਰ,
ਗੁਰੂ ਰਾਮਦਾਸ ਨਗਰ ਨੀਵੀਂ ਪੱਤੀ ਵਿੱਚ ਇਹ ਸਾਡਾ ਮੰਦਰ ਹੈ ਜੀ।
ਸਾਰੇ ਧੰਨਵਾਦ ਕਰਦੇ,
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਤੁਹਾਡੇ ਪੱਤਰਕਾਰ ਸਾਹਿਬ ਦੇ ਵੀ ਤੇ ਟੀਵੀ ਦੇ ਮਾਧਿਅਮ ਦੇ ਵੀ ਤੇ ਦੂਸਰਾ ਆਪਣੇ ਇਲਾਕਾ ਨਿਵਾਸੀਆਂ ਦੇ ਮਾਧਿਅਮ ਦੇ ਵੀ ਜੀ।
ਸਾਰੇ ਇਲਾਕਾ ਨਿਵਾਸੀ ਸਾਰੇ।
ਬਹੁਤ ਬਹੁਤ ਧੰਨਵਾਦ ਜੀ।